ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਊਧਵ ਬਾਚ ਗੋਪਨ ਸੋ ਸਵਈਆ। ਭਿਖ ਗਵਾਰਨ ਕੀ ਇਹ ਭਾਂਤ ਦਸਾ। ਬਿਸਮੈ ਹੋਏ ਊਧਵ ਇਉ ਉਚਰੋ। ਹਮ ਜਾਣਤ ਹੈ ਤੁਮਰੀ ਹਰ ਸੋ ਬਲ ਪ੍ਰੀਤ ਘਨੀ ਇਹ ਕਾਮ ਕਰੋ। ਜੋ ਸਿਆਮ ਪਠਿਓ ਤੁਮ ਪੈ ਹਮ ਕਉ ਇਹ ਰਾਵਲ ਭੇਖਨ ਅੰਗ ਧਰੋ। ਤਜ ਕੈ ਗ੍ਰਿਹ ਕੇ ਪੁਨ ਕਾਜ ਸਭੈ। ਸਖੀ ਮੋਰੇ ਹੀ ਧਿਆਨ ਕੇ ਬੀਚ ਅਰੋ। ਗੋਪਿਨ ਬਾਚ ਊਧਵ ਸੋ ਸਵਈਆ। ਏਕ ਸਮੈ ਬ੍ਰਿਜ ਕੁੰਜਨ ਮੈਂ ਮੋਹਿ ਕਾਨਨ ਸਿਆਮ ਦਾ ਟੰਕ ਧਰਾਏ। ਕੰਚਨ ਕੇ ਬਹੁ ਮੋਲ ਜਰੇ ਨਗ, ਬ੍ਰਹਮ ਸਕੈ ਉਪਮਾ ਨ ਗਨਾਏ। ਬਜਰ ਲਗੇ ਜਿਨ ਬੀਚ ਛਟਾ, ਚਮਕੇ ਚਹੁ ਓਰ ਧਰਾ ਛਬ ਪਾਏ। ਤੌਣ ਸਮੈ ਹਰ ਵੈ ਦਏ ਊਧਵ, ਦੈ ਅਬ ਰਾਵਲ ਭੇਖ ਪਠਾਏ। ਸਵਈਆ। ਏਕ ਕਹੈ ਹਮ ਜੋਗ ਨ ਹੋਇ ਹੈ, ਕਹੈ ਇਕ ਸਿਆਮ ਕਹਿਓ ਹੀ ਕਰੈਗੀ। ਡਾਰ ਵਿਭੂਤ ਸਭੈ ਤਨ ਪੈ ਬਟੂਆ ਚਿਪੀਆ ਕਰ ਬੀਚ ਧਰੈਗੀ। ਏਕ ਕਹੈ ਹਮ ਜਾਹੇ ਤਹਾਂ, ਇਕ ਯੋ ਕਹੈ ਗਵਾਰਨ ਖਾਏ ਮਰੈਗੀ। ਏਕ ਕਹੈ ਬਿਰਹਾਗਨ ਕਉ ਉਪਜਾਏ ਕੈ ਤਾਹੀ ਕੇ ਸੰਗ ਜਰੈਗੀ। ਰਾਧੇ ਬਾਚ ਊਧਵ ਸੋ ਸਵਈਆ। ਪ੍ਰੇਮ ਛਕੀ ਆਪਣੇ ਮੁਖ ਤੇ ਇਹ ਭਾਂਤ ਕਹਿਓ ਬ੍ਰਿਖ ਭਾਨ ਕੀ ਜਾਈ। ਸਿਆਮ ਗਏ ਮਥੁਰਾ ਤਜ ਕੈ ਬ੍ਰਿਜ ਹੋ ਅਬ ਦੋ ਹਮਰੀ ਗਤ ਕਾਈ। ਦੇਖਤ ਹੀ ਪੁਰ ਕੀ ਤ੍ਰਿਯ ਕਉ ਸੋ ਛਕੇ ਤਿਨ ਕੇ ਰਸ ਮੈਂ ਜੀਅ ਆਈ। ਕਾਨ ਲਇਓ ਕੁਬਜਾ ਬਸ ਕੈ, ਟਸ ਕਿਉ ਨ ਹਿਓ ਕਸ ਕਿਉ ਨ ਕਸਾਈ। ਸਵਈਆ। ਸੇਜ ਬਣੀ ਸੰਗ ਫੂਲਨ ਸੁੰਦਰ, ਚਾਂਦਨੀ ਰਾਤ ਭਲੀ ਛਬ ਪਾਈ। ਸੇਤ ਬਹੇ ਜਮੁਨਾ ਪਟ ਹੈ ਸਿਤ, ਮੋਤਨ ਹਾਰ ਗਰੇ ਛਬ ਛਾਈ। ਮੈਨ ਚੜਿਓ ਸਰ ਲੈ ਬਰ ਕੈ, ਬਦਬੇ ਹਮ ਕੋ ਬਿਨ ਜਾਨ ਕਨਾਈ। ਸੋ ਲਇਓ ਕੁਬਜਾ ਬਸ ਕੈ, ਟਸ ਕਿਉ ਨ ਹਿਓ ਕਸ ਕਿਉ ਨ ਕਸਾਈ। ਸਵਈਆ। ਰਾਤ ਬਣੀ ਘਨ ਕੀ ਅਤ ਸੁੰਦਰ, ਸਿਆਮ ਸਿੰਗਾਰ ਭਲੀ ਛਬ ਪਾਈ। ਸਿਆਮ ਬਹੈ ਜਮੁਨਾ ਤਰਏ, ਇਹ ਜਾ ਬਿਨ ਕੋ ਨਹੀਂ ਸਿਆਮ ਸਹਾਈ। ਸਿਆਮਹਿ ਮੈਨ ਲਗਿਓ ਦੁਖ ਦੇਵਨ, ਐਸੇ ਕਹਿਓ ਬ੍ਰਿਖ ਭਾਨਹਿ ਜਾਈ। ਸਿਆਮ ਲਇਓ ਕੁਬਜਾ ਬਸ ਕੈ, ਟਸ ਕਿਉ ਨ ਹਿਓ ਕਸ ਕਿਉ ਨ ਕਸਾਈ। ਸਵਈਆ। ਫੂਲ ਰਹੇ ਸਿਗਰੇ ਬ੍ਰਿਜ ਕੇ ਤਰ, ਫੂਲ ਲਤਾ ਤਿਨ ਸੋ ਲਪਟਾਈ। ਫੂਲ ਰਹੇ ਸਰ ਸਾਰਸ ਸੁੰਦਰ, ਸੋਭ ਸਮੂਹ ਵੱਡੀ ਅਧਿਕਾਈ। ਚੇਤ ਚੜਿਓ ਸੁਖ ਸੁੰਦਰ ਕੋਕਿਲ ਕਾ ਜੁਤ, ਕੰਤ ਬਿਨਾ ਨ ਸੁਹਾਈ। ਦਾਸੀ ਕੇ ਸੰਗ ਰਹਿਓ ਗਹਿ ਹੋ, ਟਸ ਕਿਉ ਨ ਹਿਓ ਕਸ ਕਿਉ ਨ ਕਸਾਈ।
ਬਾਸ ਸੁਬਾਸ ਆਕਾਸ ਮਿਲੀ ਅਰ ਬਾਸਤ ਭੂਮ ਮਹਾ ਛਬ ਪਾਈ। ਸੀਤਲ ਮੰਦ ਸੁਗੰਧ ਸਮੀਰ ਬਹੈ ਮਕਰੰਦ ਨਿਸੰਕ ਮਿਲਾਈ। ਪੈਰ ਪਰਾਗ ਰਹੀ ਹੈ ਬੈਸਾਖ ਸਭੈ ਬ੍ਰਿਜ ਲੋਗਨ ਕੀ ਦੁਖਦਾਈ। ਮਾਲਨ ਲੈ ਬਕਰੋ ਰਸ ਕੋ ਟਸ ਕਿਉ ਨਾ ਹਿਓ ਕਸ ਕਿਉ ਨਾ ਕਸਾਈ। ਸਵਈਆ। ਨੀਰ ਸਮੀਰ ਹੁਤਾਸਨ ਕੇ ਸਮ ਔਰ ਆਕਾਸ ਧਰਾ ਤਪਤਾਈ। ਪੰਥ ਨ ਪੰਥੀ ਚੱਲੈ ਕੋਉ ਤਰ ਤਾਕ ਤਰੈ ਤਨ ਤਾਪ ਸਿਰਾਈ। ਜੇਠ ਮਹਾ ਬਲਵੰਤ ਭਇਓ ਅਤ ਵਿਆਕੁਲ ਜੀਅ ਮਹਾ ਰਿਤ ਪਾਈ। ਐਸੇ ਸਕਿਓ ਧਸਕਿਓ ਸਸਕਿਓ ਟਸਕਿਓ ਨ ਹਿਓ ਕਸਕਿਓ ਨ ਕਸਾਈ। ਸਵਈਆ। ਪੌਣ ਪ੍ਰਚੰਡ ਬਹਿ ਅਤ ਤਾਪਤ ਚੰਚਲ ਚਿੱਤ ਦਸੋ ਦਿਸ ਧਾਈ। ਬੈਸ ਆਵਾਸ ਰਹੈ ਨਰ ਨਾਰ ਬਿਹੰਗਮ ਵਾਰ ਸੁ ਛਾਹੇ ਤਕਾਈ। ਦੇਖ ਅਸਾੜ ਨਈ ਰਿਤ ਦਾਦਰ ਮੋਰਨ ਹੂੰ ਘਨ ਘੋਰ ਲਗਾਈ। ਗਾਢ ਪਰੀ ਬਿਰਹੀ ਜਨ ਕੋ ਟਸ ਕਿਉ ਨ ਹਿਓ ਕਸ ਕਿਉ ਨ ਕਸਾਈ। ਸਵਈਆ। ਤਾਲ ਭਰੇ ਜਲ ਪੂਰਨ ਸੋ ਅਰ ਸਿੰਧ ਮਿਲੀ ਸਰਤਾ ਸਭ ਜਾਈ। ਤੈਸੇ ਘਟਾਨ ਛਟਾਨ ਮਿਲੀ ਅਤ ਹੀ ਪਪੀਹਾ ਪੀਅ ਟੇਰ ਲਗਾਈ। ਸਾਵਨ ਮਾਹੇ ਲੱਗਿਓ ਬਰਸਾਵਨ ਭਾਵਨ ਨਾਹੇ ਹਾਹਾ ਘਰ ਮਾਈ। ਲਾਗ ਰਹਿਓ ਪੁਰ ਭਾਮਨ ਸੋ ਟਸ ਕਿਉ ਨ ਹਿਓ ਕਸ ਕਿਉ ਨ ਕਸਾਈ। ਸਵਈਆ। ਭਾਦਵ ਮਾਹੇ ਚਲਿਓ ਬਿਨ ਨਾਹੇ ਦਸੋ ਦਿਸ ਮਾਹੇ ਘਟਾ ਕਹਿਰਾਈ। ਦਿਓਸ ਨਿਸਾ ਨਹਿ ਜਾਨ ਪਰੈ ਤਮ ਬਿਜ ਛਟਾ ਰਵ ਕੀ ਛਬ ਪਾਈ। ਮੂਸਲ ਧਾਰ ਛੁਟੈ ਨਭ ਤੇ ਅਵਨੀ ਸਗਰੀ ਜਲ ਪੂਰਨ ਛਾਈ। ਐਸੇ ਸਮੇਂ ਤਜ ਗਇਓ ਹਮ ਕੋ ਟਸ ਕਿਉ ਨ ਹਿਓ ਕਸ ਕਿਉ ਨ ਕਸਾਈ। ਸਵਈਆ। ਮਾਸ ਕੁਆਰ ਚੜਿਓ ਬਲ ਧਾਰ ਪੁਕਾਰ ਰਹੀ ਨ ਮਿਲੇ ਸੁਖਦਾਈ। ਸੇਤ ਘਟਾ ਅਰ ਰਾਤ ਛਟਾ ਸਰ ਤੁੰਗ ਅਟਾ ਸਿਮ ਕੈ ਦਰਸਾਈ। ਨੀਰ ਬਿਹੀਨ ਫਿਰੈ ਨਭ ਛੀਨ ਸੋ ਦੇਖ ਅਧੀਨ ਭਇਓ ਹੀਅਰਾਈ। ਪ੍ਰੇਮ ਛਕੀ ਤਿਨ ਸੋ ਬਿਥਕਿਓ ਤਸ ਕਿਉ ਨ ਹਿਓ ਕਸ ਕਿਉ ਨ ਕਸਾਈ। ਕਾਤਕ ਮੈਂ ਗੁਣ ਦੀਪ ਪ੍ਰਕਾਸ਼ਤ ਜੈ ਤੈਸੇ ਆਕਾਸ਼ ਮੈਂ ਉਜਲਤਾਈ। ਜੂਪ ਜਹਾਂ ਤਹ ਫੈਲ ਰਹਿਓ ਸਿਗਰੇ ਨਰ ਨਾਰਨ ਖੇਲ ਮਚਾਈ। ਚਿੱਤਰ ਭਏ ਘਰ ਆਂਗਨ ਦੇਖ ਗਚੇ ਤਹਿ ਕੇ ਅਰ ਚਿੱਤ ਪ੍ਰਮਾਈ। ਆਇਓ ਨਹੀਂ ਮਨ ਭਾਇਓ ਤਹੀ ਟਸ ਕਿਉ ਨ ਹਿਓ ਕਸ ਕਿਉ ਨ ਕਸਾਈ। ਸਵਈਆ। ਬਾਰਜ ਫੂਲ ਰਹੇ ਸਰਪੁੰਜ ਸੁਗੰਧ ਸਨੇ ਸਰਤਾਨ ਘਟਾਈ। ਕੁੰਜਤ ਕੰਤ ਬਿਨਾ ਕੁਲ ਹੰਸ ਕਲੇਸ਼ ਬੜੈ ਸੁਨ ਕਹਿ ਤਿਹ ਮਾਈ। ਬਾਸੁਰ ਰੈਨ ਨ ਚੈਨ ਕਹੂੰ ਛਿਨ ਮੰਗਰ ਮਾਸ ਅਇਓ ਨ ਕਨਾਈ। ਜਾਤਨ ਹੀ ਤਿਨ ਸਉ ਮਸਕਿਓ ਮਸਕਿਓ ਟਸਕਿਓ ਨ ਹੀਓ, ਕਸਕਿਓ ਨ ਕਸਾਈ। ਸਵਈਆ। ਭੂਮ ਆਕਾਸ ਆਵਾਸ ਸੁਬਾਸ ਉਦਾਸ ਵੱਡੀ ਅਤ ਸੀਤਲਤਾਈ। ਕੂਲ ਦੁਕੂਲ ਤੇ ਸੂਲ ਉਠੈ, ਸਭ ਤੇਲ ਤਮੋਲ ਲਗੈ ਦੁਖਦਾਈ। ਭੂਖ ਸੰਤੋਖ ਨ ਹੋਤ ਕਛੂ, ਤਨ ਸੋਖਤ ਜਿਉ ਕੁਮਦੀ ਮੁਰਝਾਈ। ਲੋਭ ਰਹਿਓ ਉਨ ਪ੍ਰੇਮ ਗਹਿਓ, ਟਸਕਿਓ ਨ ਹੀਓ ਕਸਕਿਓ ਨ ਕਸਾਈ। ਮਾਹੇ ਮੈਂ ਨਾਹੇ ਨਹੀਂ ਘਰ ਮਾਹੇ, ਸੋ ਦਾਹ ਕਰੈ ਰਵ ਜੋਤ ਦਿਖਾਈ। ਜਾਣੀ ਨ ਜਾਤ ਬਿਲਾਤਤ ਦਿਉਸਨ, ਰੈਣ ਕੇ ਬਿਰਧ ਭਈ ਅਧਿਕਾਈ। ਕੋਕਿਲ ਦੇਖ ਕਪੋਤ ਮਿਲੀ, ਮੁਖ ਕੂੰਜਤ ਏ ਸੁਨ ਕੈ ਡਰ ਪਾਈ। ਪ੍ਰੀਤ ਕੀ ਰੀਤ ਕਰੀ ਉਨ ਸੋ, ਟਸਕਿਓ ਨ ਹੀਓ ਕਸਕਿਓ ਨ ਕਸਾਈ, ਕਸਕਿਓ ਨ ਕਸਾਈ। ਸਵਈਆ। ਫਾਗੁਨ ਫਾਗ ਬਢਿਓ ਅਨੁਰਾਗ, ਸੁਹਾਗਣ ਭਾਗ ਸੁਹਾਗ ਸੁਹਾਈ। ਕੇਸਰ ਚੀਰ ਬਨਾਏ ਸਰੀਰ, ਗੁਲਾਬ ਅਬੀਰ ਗੁਲਾਲ ਉਡਾਈ। ਸੋ ਛਬ ਮੈਨ ਲਖੀ ਜਨ ਦਵਾਦਸ ਮਾਸ ਕੀ ਸੋਵਤ ਆਗ ਜਗਾਈ। ਆਸ ਕੋ ਤਿਆਗ ਨਿਰਾਸ ਭਈ, ਟਸਕਿਓ ਨ ਹੀਓ ਕਸਕਿਓ ਨ ਕਸਾਈ। ਇਤ ਸ੍ਰੀ ਬਚਿੱਤਰ ਨਾਟਕੇ ਕ੍ਰਿਸ਼ਨਾਵਤਾਰੇ ਬ੍ਰਿਹ ਨਾਟਕ ਬਾਰਾ ਮਾਹਾ ਸੰਪੂਰਨ ਮਸਤ। ਗੋਪਨ ਬਾਚ ਆਪਸ ਮੈਂ। ਸਵਈਆ। ਯਾਹੀ ਕੇ ਸੰਗ ਸੁਨੋ ਮਿਲ ਕੈ ਹਮ ਕੁੰਜ ਗਲੀਨ ਮੈਂ ਖੇਲ ਮਚਾਇਓ। ਗਾਵਤ ਭਇਓ ਸੋ ਠੌਰ ਤਹਾ ਹਮਹੂ ਮਿਲ ਕੈ ਤਹ ਮੰਗਲ ਗਾਇਓ। ਸੋ ਬ੍ਰਿਜ ਤਿਆਗ ਗਇਓ ਮਥੁਰਾ ਇਨ ਗਵਾਰਨ ਤੇ ਮਨੁਆ ਉਚਟਾਇਓ। ਜਿਉ ਕਹਿ ਊਧਵ ਸੋ ਤਿਨ ਟੇਰ, ਹਹਾ ਹਮਰੇ ਗ੍ਰਹਿ ਸਿਆਮ ਨ ਆਇਓ। ਗੋਪਿਨ ਬਾਚ ਊਧਵ ਸੋ। ਸਵਈਆ। ਏਕ ਸਮੈ ਹਮ ਕੋ ਸੁਨ ਊਧਵ ਕੁੰਜਨ ਮੈਂ ਫਿਰੈ ਸੰਗ ਲਿਏ। ਹਰ ਜੂ ਅਤ ਹੀ ਹਿਤ ਸਾਥ ਘਨੇ, ਹਮ ਪੈ ਅਤ ਹੀ ਕਹਿਓ ਪ੍ਰੇਮ ਕੀਏ। ਤਿਨ ਕੇ ਬਸ ਗਇਓ ਹਮਰੋ ਮਨ ਹੋਇ ਅਤ ਹੀ ਸੁਖ ਭਇਓ ਬ੍ਰਿਜ ਨਾਰ ਹੀਏ। ਅਬ ਸੋ ਤਜ ਕੈ ਮਥੁਰਾ ਕੋ ਗਇਓ, ਤਿਹ ਕੇ ਬਿਛੁਰੇ ਫਲ ਕਉਨ ਜੀਏ। ਕਬਿਓ ਬਾਚ। ਸਵਈਆ। ਗਵਾਰਨ ਪੈ ਜਿਤਨੀ ਫੁਨ ਊਧਵ ਸਿਆਮ ਕਹੈ ਹਰ ਬਾਤ ਬਖਾਨੀ। ਗਿਆਨ ਕੋ ਉੱਤਰ ਦੇਤ ਭਈ ਨਹਿ ਪ੍ਰੇਮ ਚਿਤਾਰ ਸਭੈ ਉਚਰਾਨੀ। ਜਾਹੀ ਕੇ ਦੇਖਤ ਭੋਜਨ ਖਾਤ ਸਖੀ ਜਿਹ ਕੇ ਬਿਨ ਪੀਤ ਨ ਪਾਨੀ। ਗਿਆਨ ਕੀ ਜੋ ਇਨ ਬਾਤ ਕਹੀ ਤਿਨਹੂ ਹਿਤ ਸੋ ਕਰ ਏਕ ਨ ਮਾਨੀ। ਗੋਪਨ ਬਾਚ ਊਧਵ ਸੋ। ਸਵਈਆ। ਮਿਲ ਕੈ ਤਿਨ ਊਧਵ ਸੰਗ ਕਹਿਓ ਹਰ ਸੋ ਸੁਨ ਊਧਵ ਇਉ ਕਹੀਓ। ਕਹਿ ਕਹਿ ਕਰ ਊਧਵ ਗਿਆਨ ਜਿਤੋ ਪਠਿਓ ਤਿਤਨੋ ਸਭ ਹੀ ਗਹੀਓ। ਸਭ ਹੀ ਇਨ ਗਵਾਰਨ ਪੈ ਕਬ ਸਿਆਮ ਕਹਿਓ ਹਿਤ ਆਖਨ ਸੋ ਚਹੀਓ। ਇਨ ਕੋ ਤੁਮ ਤਿਆਗ ਗਏ ਮਥੁਰਾ ਹਮਰੀ ਸੁਧ ਲੇਤ ਸਦਾ ਰਹੀਓ।
ਜਬ ਊਧਵ ਸੋ ਇਹ ਭਾਂਤ ਕਹਿਓ, ਤਬ ਊਧਵ ਕੋ ਮਨ ਪ੍ਰੇਮ ਭਰਿਓ ਹੈ। ਔਰ ਗਈ ਸੁਧ ਭੂਲ ਸਭੈ ਮਨ ਤੇ ਸਭ ਗਿਆਨ ਹੁਤੋ ਸੋ ਟਰਿਓ ਹੈ। ਸੋ ਮਿਲ ਕੈ ਸੰਗ ਗਵਾਰਨ ਕੇ ਅਤ ਪ੍ਰੀਤ ਕੀ ਬਾਤ ਕੇ ਸੰਗ ਟਰਿਓ ਹੈ। ਗਿਆਨ ਕੇ ਡਾਰ ਮਨੋ ਕਪਰੇ ਹਿਤ ਕੀ ਸਰਤਾ ਮਹਿ ਕੂਦ ਪਰਿਓ ਹੈ। ਯੋ ਕਹਿ ਸੰਗ ਗੁਆਰਨ ਕੇ ਜਬ ਹੀ ਸਭ ਗਵਾਰਨ ਕੋ ਹਿਤ ਚੀਨੋ। ਊਧਵ ਗਿਆਨ ਦਇਓ ਤਜ ਕੈ ਮਨ ਮੈਂ ਜਬ ਪ੍ਰੇਮ ਕੋ ਸੰਗ੍ਰਹਿ ਕੀਨੋ। ਹੋਏ ਗਇਓ ਤਨ ਮੈਂ ਹਿਤ ਸੋ ਇਹ ਭਾਤ ਕਹਿਓ ਸੋ ਕਰਿਓ ਬ੍ਰਿਜ ਹੀਨੋ। ਤਿਆਗ ਗਏ ਤੁਮ ਕੋ ਮਥੁਰਾ ਤਿਹ ਤੇ ਹਰ ਕਾਮ ਸਖੀ ਘਟ ਕੀਨੋ। ਊਧਵ ਬਾਚ ਗੋਪਿਨ ਸੋ ਸਵਈਆ। ਜਾਏ ਕੈ ਹਉ ਮਥੁਰਾ ਮੈਂ ਸਖੀ, ਹਰ ਤੇ ਤੁਮ ਲਿਆਬੇ ਕੋ ਦੁੱਤ ਪਠੈ ਹੋ। ਬੀਤਤ ਜੋ ਤੁਮ ਪੈ ਬਿਰਥਾ ਸਭ ਰੀਝ ਦੁਰਾਏ ਕੇ ਪਾਸ ਕਹੈ ਹੋ। ਕੈ ਤੁਮਰੀ ਬਿਨਤੀ ਉਹ ਪੈ ਬਿਨ ਬਿਦ ਜਾ ਰਿਜ ਹੈ ਬਿਦ ਤਾ ਰਿਜਵੈ ਹੋ। ਪਾਇਨ ਪੈ ਕਬ ਸਿਆਮ ਕਹੈ ਹਰ ਕਉ ਬ੍ਰਿਜ ਭੀਤਰ ਫੇਰ ਲਿਐ ਹੋ। ਸਵਈਆ ਇਉ ਜਬ ਊਧਵ ਬਾਤ ਕਹੀ ਉਠ ਪਾਇਨ ਲਾਗਤ ਭੀ ਤਬ ਸੋਊ। ਦੂਖ ਘਟਿਓ ਤਿਨ ਕੇ ਮਨ ਤੇ ਅਤ ਹੀ ਮਨ ਭੀਤਰ ਆਨੰਦ ਹੋਊ। ਕੈ ਬਿਨਤੀ ਸੰਗ ਊਧਵ ਕੇ ਕਬ ਸਿਆਮ ਕਹੈ ਬਿਦ ਯਾ ਉਚਰੋਊ। ਸਿਆਮ ਸੋ ਜਾਏ ਕੈ ਯੋ ਕਹੀਓ ਕਰ ਕੈ ਕਹਿਓ ਪ੍ਰੀਤ ਨ ਤਿਆਗਤ ਕੋਊ। ਕੁੰਜ ਗਲੀਨ ਮੈਂ ਖੇਲਤ ਹੀ ਸਭ ਹੀ ਮਨ ਗਵਾਰਨ ਕੋ ਹਰਿਓ। ਜਿਨ ਕੇ ਹਿਤ ਲੋਗਨ ਹਾਸ ਸਹਿਓ ਜਿਨ ਕੇ ਹਿਤ ਸਤਰਨ ਸੋ ਲਰਿਓ। ਸੰਗ ਊਧਵ ਕੇ ਕਬ ਸਿਆਮ ਕਹੈ ਬਿਨਤੀ ਕਰ ਕੈ ਇਮ ਉਚਰਿਓ। ਹਮ ਤਿਆਗ ਗਏ ਬ੍ਰਿਜ ਮੈਂ ਮਥੁਰਾ ਤਿਹ ਤੇ ਤੁਮ ਕਾਮ ਬੁਰੋ ਕਰਿਓ। ਬ੍ਰਿਜ ਬਾਸਨ ਤਿਆਗ ਗਏ ਮਥੁਰਾਪੁਰ ਬਾਸਨ ਕੇ ਰਸ ਭੀਤਰ ਭਾਗਿਓ। ਪ੍ਰੇਮ ਜਿਤੋ ਪਰ ਗਵਾਰਨ ਥੋ ਓਨ ਸੰਗ ਰਚੇ ਇਨ ਤੇ ਸਭ ਭਾਗਿਓ। ਦੈ ਤੋਹੇ ਹਾਥ ਸੁਨੋ ਬਤੀਆ ਹਮ ਜੋਗ ਕੇ ਭੇਖ ਪਠਾਵਨ ਲਾਗਿਓ। ਤਾ ਸੰਗ ਊਧਵ ਇਉ ਕਹੀਓ ਹਰ ਜੂ ਤੁਮ ਪ੍ਰੇਮ ਸਭੈ ਅਬ ਤਿਆਗਿਓ। ਸਵਈਆ ਊਧਵ ਜੋ ਤਜ ਕੈ ਬ੍ਰਿਜ ਕਉ ਚਲ ਕੈ ਜਬ ਹੀ ਮਥੁਰਾਪੁਰ ਜਈਐ। ਪੈ ਆਪਣੇ ਚਿਤ ਮੈਂ ਹਿਤ ਕੈ ਹਮ ਔਰ ਤੇ ਸਿਆਮ ਕੇ ਪਾਇਨ ਪਈਐ। ਕੈ ਅਤ ਹੀ ਬਿਨਤੀ ਤਿਹ ਪੈ ਫਿਰ ਕੈ ਇਹ ਭਾਂਤ ਸੋ ਉੱਤਰ ਦਈਐ। ਪ੍ਰੀਤ ਨਿਬਾਹੀਐ ਤਉ ਕਰੀਐ ਪਰ ਇਉ ਨਹੀਂ ਕਾਹੂ ਸੋ ਪ੍ਰੀਤ ਕਰਈਐ। ਸਵਈਆ ਊਧਵ ਮੋ ਸੁਨ ਲੈ ਬਤੀਆ ਜਦੁ ਬੀਰ ਕੋ ਧਿਆਨ ਜਬੈ ਕਰਹੁ। ਬਿਰਹਾ ਤਬ ਆਏ ਕੈ ਮੋਹਿ ਗ੍ਰਿਸੈ ਤਿਹ ਕੇ ਗ੍ਰਸਏ ਨ ਜੀਉ ਮਰਹੁ। ਨ ਕਛੂ ਸੁਧ ਮੋ ਤਨ ਮੈਂ ਰਹਿ ਹੈ ਧਰਨੀ ਪਰ ਹੋਇ ਬੇਸੁਧੀ ਝਰਹੁ। ਤਿਹ ਤੇ ਹਮ ਕੋ ਬਿਰਥਾ ਕਹੀਐ ਕਿਹ ਭਾਂਤ ਸੋ ਧੀਰਜ ਹਉ ਧਰਹੁ।
ਸਵਈਆ। ਦੀਨ ਹੋਇ ਗੁਆਰਨ ਸੋਊ ਕਹੈ ਕਬ ਸਿਆਮ ਜੂ ਥੀ ਆਤ ਹੀ ਅਭਿਮਾਨੀ। ਕੰਚਨ ਸੇ ਤਨ ਕੁੰਜ ਮੁਖੀ ਜੋ ਰੂਪ ਬਿਖੈ ਰਤ ਕੀ ਫੁਨ ਸਾਨੀ। ਯੋ ਕਹੈ ਵਿਆਕੁਲ ਹੋਇ ਬਤੀਆ ਕਬ ਨੇ ਤਿਹ ਕੀ ਉਪਮਾ ਪਹਿਚਾਨੀ। ਊਧਵ ਗੁਆਰਨੀਆਂ ਸਫਰੀ ਸਭ ਨਾਮ ਲੈ ਸਿਆਮ ਕੋ ਜੀਵਤ ਪਾਨੀ। ਸਵਈਆ। ਆਤੁਰ ਹੋਇ ਬ੍ਰਿਖਭਾਨ ਸੁਤਾ ਸੰਗ ਊਧਵ ਕੇ ਸੋ ਕਹਿਓ ਇਮ ਬੈਨਾ। ਭੂਖਨ ਭੋਜਨ ਧਾਮ ਜਿਤੋ ਹਮ ਕੋ ਜਦੁ ਵੀਰ ਬਿਨਾ ਸੁਰ ਚੈਨ। ਯੋ ਕਹਿ ਸਿਆਮ ਬਿਯੋਗ ਬਿਖੈ ਬਸ ਗੇ ਕਬ ਨੇ ਜਸ ਯੋ ਉਚਰੈਨਾ। ਰੋਵਤ ਭੀ ਅਤ ਹੀ ਦੁਖ ਸੋ ਜੋ ਹੁਤੇ ਮਨੋ ਬਾਲ ਕੇ ਕੰਜਨ ਨੈਣਾ। ਬ੍ਰਿਖਭਾਨ ਸੁਤਾ ਅਤ ਪ੍ਰੇਮ ਛਕੀ ਮਨ ਮੈਂ ਜਦੁ ਬੀਰ ਕੋ ਧਿਆਨ ਲਗੈ ਕੈ। ਰੋਵਤ ਭੀ ਅਤ ਹੀ ਦੁਖ ਸੋ ਸੰਗ ਕਾਜਰ ਨੀਰ ਗਿਰਿਓ ਢਰ ਕੈ ਕੈ। ਤਾ ਛਬ ਕੋ ਜਸ ਉੱਚ ਮਹਾ ਕਬ ਸਿਆਮ ਕਹਿਓ ਮੁਖ ਤੇ ਉਮਗੈ ਕੈ। ਚੰਦਹਿ ਕੋ ਜੋ ਕਲੰਕ ਹੁਤੋ ਮਨੁ ਮੈਂ ਨੈਣਨ ਪੈਡ ਪੈਡ ਚਲਿਓ ਨਿਚੁਰੈ ਕੈ। ਤਾ ਛਬ ਕੋ ਜਸ ਉੱਚ ਮਹਾ ਕਬ ਸਿਆਮ ਕਹਿਓ ਮੁਖ ਤੇ ਉਮਗੈ ਕੈ। ਚੰਦਹਿ ਕੋ ਜੋ ਕਲੰਕ ਹੁਤੋ ਮਨੋ ਨੈਣਨ ਪੈਡ ਚਲਿਓ ਨਿਚੁਰੈ ਕੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।